ਸੰਗਤ ਦੇ ਵਿੱਚ ਬੈਠੇ ਆ, ਚੰਗੇ ਵਿਚਾਰ ਸੁਣ ਰਹੇ ਆ, ਤਾਂ ਚੰਗੀਆਂ ਚੰਗੀਆਂ ਗੱਲਾਂ ਦਿਮਾਗ ਦੇ ਵਿੱਚ ਆਉਣਗੀਆਂ। ਇਹਦੇ ਉਲਟ ਜੇ ਕਿਤੇ ਆਪਾਂ ਕਿਸੇ ਐਸੀ ਜਗ੍ਹਾ ਤੇ ਬੈਠੇ ਆ ਜਿਹੜੀਆਂ ਮੱਤ ਨੂੰ ਮਲੀਨ ਕਰਨ ਵਾਲੀਆਂ ਗੱਲਾਂ ਚੱਲਦੀਆਂ ਨੇ, ਤੇ ਸੁਭਾਵਿਕ ਜਿਹੀ ਗੱਲ ਹੈ ਉਹਦੇ ਵਿੱਚ ਮੱਤ ਮਲੀਨ ਹੋਵੇਗੀ। ਤਾਂ ਹੀ ਤਾਂ ਕਿਹਾ ਜਾਂਦਾ ਹੈ ਨਾ, ਸੰਗਤ ਦਾ ਬੰਦੇ ਦੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਪ੍ਰਭਾਵ ਹੈ। ਰੱਬ ਨਾ ਕਰੇ ਕਿਸੇ ਦੇ ਘਰ ਦਾ ਮਾਹੌਲ ਚੰਗਾ ਨਹੀਂ ਹੈ, ਬੱਚੇ ਨੂੰ ਯਾਰਾਂ ਬੇਲੀਆਂ ਦੀ, ਦੋਸਤਾਂ ਦੀ ਦੋਸਤੀ ਚੰਗੀ ਮਿਲ ਗਈ ਹੈ, ਵਿਚਾਰ ਚੰਗੇ ਮਿਲ ਗਏ ਹੈ, ਅਸੀਂ ਸੋਚਿਆ ਵੀ ਨਹੀਂ ਹੁੰਦਾ ਵੀ ਇਹ ਐਸ ਬਾਪ ਦਾ ਬੱਚਾ ਹੈ। ਜਿਹੜੇ ਬੱਚਾ ਉਹ ਬਾਪ ਦੇ ਲਾਗੇ ਬੰਨੇ ਵੀ ਨਹੀਂ ਘੁੰਮਦਾ, ਇਹਦੀਆਂ ਤਾਂ ਗੱਲਾਂ ਬੜੀਆਂ ਉੱਚੀਆਂ ਸੁੱਚੀਆਂ ਨੇ। ਤੇ ਭਾਗਾਂ ਵਾਲਿਓ, ਕਈ ਵਾਰ ਏਦਾਂ ਹੁੰਦਾ ਹੈ, ਘਰ ਦਾ ਮਾਹੌਲ ਬੜਾ ਸ਼ਾਨਦਾਰ ਹੁੰਦਾ ਹੈ, ਵਧੀਆ ਹੁੰਦਾ ਹੈ, gurbani ਵਾਲਾ ਹੁੰਦਾ ਹੈ, ਪਰ ਜੇ ਬੱਚੇ ਨੂੰ ਬਾਹਰ ਸੰਗਤ ਮਾੜੀ ਮਿਲ ਜਾਂਦੀ ਹੈ ਤੇ ਉਹ ਬੱਚੇ ਦੀ ਮੱਤ ਮਲੀਨ ਹੋ ਜਾਂਦੀ ਹੈ, ਵਿਚਾਰ ਗੰਦਲੇ ਹੋ ਜਾਂਦੇ ਨੇ, ਤੇ ਉਹ ਬੱਚਾ ਸਮਾਜ ਦੇ ਵਿੱਚ ਗਲਤ ਕੰਮ ਕਰਨੇ ਸ਼ੁਰੂ ਕਰ ਦਿੰਦਾ ਹੈ। ਤਾਂ ਹੀ ਤਾਂ ਕਿਹਾ ਜਾਂਦਾ ਹੈ ਨਾ, ਬੱਚਿਓ ਮਾੜੀ ਬਹਿਣੀ ਨਾ ਬਿਓ, ਕਿਸੇ ਬਜ਼ੁਰਗ ਦੇ ਕੋਲ ਬਹਿ ਜਾਓ, ਤੁਹਾਨੂੰ ਮੱਤ ਦੇਵੇਗਾ, ਜਾਂਦਾ ਜਾਂਦਾ ਮੱਤ ਦੇ ਜਾਂਦਾ ਹੈ। ਗੱਲਾਂ ਦੇ ਵਿੱਚ ਉਹਦੀ ਜ਼ਿੰਦਗੀ ਦਾ ਤਜਰਬਾ ਐਸਾ ਹੁੰਦਾ ਹੈ ਵੀ ਉਹ ਕੋਈ ਨਾ ਕੋਈ ਟੋਟਕਾ ਸਾਨੂੰ ਜ਼ਿੰਦਗੀ ਜਿਊਣ ਵਾਲਾ ਦੱਸ ਜਾਂਦਾ ਹੈ। ਪਹਿਲਿਆਂ ਸਮਿਆਂ ਦੇ ਵਿੱਚ ਆਤਮ ਹੱਤਿਆ ਨਾ ਹੋਣ ਦਾ ਕਾਰਨ ਕੀ ਸੀ? ਵੱਡਾ ਕਾਰਨ ਸੀ ਕੁਝ ਵੀ ਨਹੀਂ ਸੀ ਹੁੰਦਾ, ਬੰਦੇ ਕੋਲ ਹੌਸਲਾ ਹੁੰਦਾ ਸੀ ਤੇ ਉਹ ਬਹੁਤ ਕੁਝ ਬਣਾਉਣ ਦਾ ਹੀਲਾ ਕਰ ਲੈਂਦਾ ਸੀ, ਉਹ ਬਹੁਤ ਕੁਝ ਬਣਾ ਲੈਂਦਾ ਸੀ। ਜੇ ਕੁਝ ਵੀ ਨਹੀਂ ਹੈ ਤੇ ਮਾਫ ਕਰਿਓ, ਅੱਜ ਜੇ ਕਿਤੇ ਅਸੀਂ ਦਸ ਵੀਹ ਹਜ਼ਾਰ ਰੁਪਇਆ ਹਾਰ ਜਾਈਏ ਤੇ ਅਸੀਂ ਆਪਣੀ ਜ਼ਿੰਦਗੀ ਨੂੰ ਖਤਮ ਕਰਨ ਵੱਲ ਤੋਰ ਤੋਰ ਰਹੇ ਹਾਂ। ਸਾਡੇ ਅੰਦਰੋਂ ਸਹਿਣਸ਼ੀਲਤਾ ਖਤਮ ਹੋ ਰਹੀ ਹੈ, ਸਹਿਣ ਦੀ ਭਾਵਨਾ ਖਤਮ ਹੋ ਰਹੀ ਹੈ। ਇਹਦਾ ਵੱਡਾ ਕਾਰਨ ਹੈ ਕਿ ਅਸੀਂ ਨਾ ਚੰਗਿਆਂ ਦੇ ਕੋਲ ਬੈਠੇ ਆ ਤੇ ਨਾ ਬਹਿਣਾ ਪਸੰਦ ਕਰਦੇ ਆ। ਤੁਸੀਂ ਦੇਖਿਓ, ਜਿੰਨੀ ਸੰਗਤ ਅੱਜ ਹੈ ਗੁਰੂ ਘਰ, ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਕੀ ਕਿਤੇ ਇੰਨੀ ਸੰਗਤ ਗੁਰਦੁਆਰਾ ਸਾਹਿਬ ਹੁੰਦੀ ਹੋਵੇਗੀ? ਨਹੀਂ, ਕਿਉਂਕਿ ਅੱਜ ਅਸੀਂ ਮੇਲਾ ਵੇਖਣ ਆਏ ਆ ਤੇ ਰੋਜ਼ ਅਸੀਂ ਬਾਬੇ ਦੀ ਬਾਣੀ ਦੀ ਵਿਚਾਰ ਲੈਣ ਆਉਣੀ ਹੈ। ਬਾਬੇ ਨੇ ਸਾਨੂੰ ਹੁਕਮ ਕਰਨਾ ਹੈ ਰੋਜ਼, ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੇ, ਖਸਮੋਂ ਧੱਕੇ ਖਾਏ। ਮਾਫ ਕਰਿਓ, ਕਿਸੇ ਨੇ ਹੁਣ ਵੀ ਘਰਾਂ 'ਚ ਜਾ ਕੇ ਕਿਸੇ ਨੇ ਤਾਜ਼ੀਆਂ ਸ਼ਰਾਬਾਂ ਕੱਢੀਆਂ ਹੋਣੀਆਂ, ਜਾ ਕੇ ਪੀਣੀਆਂ। ਗੁਰੂ ਦਾ ਉਪਦੇਸ਼ ਲੈ ਕੇ ਵੀ ਮੱਤ ਨੂੰ ਮਲੀਨ ਕਰਨ ਵਾਲੀਆਂ ਗੱਲਾਂ ਕਰਨੀਆਂ ਨੇ ਅਸੀਂ। ਤਾਂ ਹੀ ਤਾਂ ਭਾਗਾਂ ਵਾਲਿਓ, ਜਿਹੜੀ ਗੁਰੂ ਦੀ ਬਹਿਣੀ ਹੈ ਨਾ, ਐਵੇਂ ਨਹੀਂ ਠੱਗ ਤੋਂ ਸੱਜਣ ਬਣ ਜਾਈਦਾ, ਆਪਣਾ ਆਪ ਸਮਰਪਿਤ ਕਰ ਕਰਨਾ ਪੈਂਦਾ ਹੈ। ਰਾਖਸ਼ ਤੋਂ ਭਾਈ ਕੌਡਾ ਐਵੇਂ ਨਹੀਂ ਸੀ ਬਣ ਗਿਆ, ਆਪਣੀ ਮੱਤ ਗੁਰੂ ਨੂੰ ਦੇ ਦਿੱਤੀ ਸੀ। ਗੁਰੂ ਬਹੁਤ ਜੀਵਨ ਜਿਹੜਾ ਹੈ ਤੇਰੇ ਤੋਂ ਟੁੱਟਿਆਂ ਦਾ ਨਿਕਲ ਗਿਆ ਹੈ, ਕਰੀ ਕਿਰਪਾ ਗੁਰੂ ਆਪਣੇ ਨਾਲ ਜੋੜ ਲਈ। ਰਾਖ ਲੇਹੋ ਹਮ ਤੇ ਬਿਗਰੀ, ਸ਼ੀਲ ਧਰਮ ਜਪ ਭਗਤ ਨਾ ਕੀਨੀ ਹੋ ਅਪਮਾਨ ਟੇੜ ਪਗਰੀ। ਗੁਰੂ ਜੀ ਪਤਾ ਨਹੀਂ ਮੈਂ ਕਿਹੜੇ ਰਸਤੇ ਪੈ ਗਿਆ ਸੀ, ਰਾਹ ਪੁੱਠਾ ਫੜ ਲਿਆ ਸੀ, ਮੈਂ ਤੇਰੀ ਸ਼ਰਨ ਆਇਆ ਏ, ਮੇਰੀ ਰੱਖਿਆ ਕਰ। ਤੇਰੇ ਤੋਂ ਵੱਡਾ ਮੈਨੂੰ ਕੋਈ ਰੱਖਿਅਕ ਨਹੀਂ ਦਿਸਦਾ, ਤੇਰੇ ਤੋਂ ਵੱਧ ਮੈਨੂੰ ਭਰੋਸਾ ਕਿਸੇ ਤੇ ਨਹੀਂ ਹੈ। ਭਾਗਾਂ ਵਾਲਿਓ, ਗੁਰੂ ਬਾਂਹ ਫੜਦਾ ਹੈ। ਭਾਈ ਗੁਰਦਾਸ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ, ਕਹਿੰਦੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਕਹਿੰਦੇ ਇੱਕ ਕਦਮ ਤਾਂ ਪੁੱਟ ਕੇ ਵੇਖ, ਉਹ ਗੁਰੂ ਕਰੋੜਾਂ ਕਦਮ ਅੱਗੇ ਲੈਣ ਵਾਸਤੇ ਆਵੇਗਾ। ਮਾਫ ਕਰਿਓ, ਅਸੀਂ ਸ਼ੁਰੂਆਤ ਹੀ ਨਹੀਂ ਕਰਦੇ। ਦੁਨੀਆ ਤੇ ਕਿਸੇ ਡਾਕਟਰ ਦੇ ਅੰਦਰ ਤਾਕਤ ਨਹੀਂ ਹੈ ਵੀ ਉਹ ਤੁਹਾਡੇ ਬੱਚੇ ਨੂੰ ਤੋਰ ਸਕੇ। ਦੁਨੀਆ ਦੇ ਕਿਸੇ ਵੀ ਡਾਕਟਰ ਦੇ ਅੰਦਰ ਇਹ ਤਾਕਤ ਨਹੀਂ ਹੈ ਜੇ ਤੁਹਾਡਾ ਬੱਚਾ ਪਹਿਲਾ ਕਦਮ ਆਪ ਰੱਖਣ ਦੀ ਹਿੰਮਤ ਨਹੀਂ ਕਰਦਾ। ਉਹਨੂੰ ਆਪ ਹਿੰਮਤ ਕਰਨੀ ਪੈਂਦੀ ਹੈ, ਫਿਰ ਚੱਲਦਾ ਹੈ, ਫਿਰ ਤੁਰਦਾ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਕਹਿੰਦੇ ਪਿਆਰਿਆ ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਗੁਰੂ ਮੈਂ ਆਪਣਾ ਆਪ ਤੈਨੂੰ ਸਮਰਪਿਤ ਕਰ ਦਿੱਤਾ। ਲੋਕਣ ਕੀ ਚਤੁਰਾਈ ਉਪਮਾ। ਕਹਿੰਦੇ ਆ ਜਿਹੜੇ ਲੋਕੀ ਮੂੰਹ ਜੋੜ ਜੋੜ ਕੇ ਗੱਲਾਂ ਕਰਦੇ ਸੀ ਨਾ, ਚਲਾਕੀਆਂ ਚਤਰਾਈਆਂ ਕਰਦਾ ਸੀ ਮੈਂ, ਲੋਕਣ ਕੀ ਚਤੁਰਾਈ ਉਪਮਾ ਤੇ ਬਸੰਤਰ ਜ਼ਾਰ। ਕਹਿੰਦੇ ਮੈਂ ਸਾਰਾ ਕੁਝ ਹੀ ਸਾੜ ਦਿੱਤਾ, ਹੁਣ ਮੈਨੂੰ ਲੋਕਾਂ ਦੀ ਕੋਈ ਪਰਵਾਹ ਨਹੀਂ ਰਹਿ ਗਈ। ਹੁਣ ਮੈਂ ਆਪਣੇ ਆਪ ਨੂੰ ਸਾਹਮਣੇ ਰੱਖ ਕੇ ਯਤਨ ਕਰਦਾ ਹਾਂ ਚੱਲਣ ਦੀ, ਗੁਰੂ ਤੈਨੂੰ ਸਾਹਮਣੇ ਰੱਖ ਕੇ ਚੱਲਦਾ ਹੈ। ਭਾਗਾਂ ਵਾਲਿਓ, ਕਈ ਸਿਆਣੇ ਬਿਆਣੇ ਸਿਆਣੀ ਬਿਆਣੀ ਉਮਰ ਦੇ ਕਹਿ ਦਈਏ ਨਾ ਭਾਈ ਹੁਣ ਤਾਂ ਗੁਰੂ ਵਾਲੇ ਬਣ ਜੋ। ਜਵਾਨੀ ਦੀ ਉਮਰ ਦੇ ਵਿੱਚ ਬੰਦਾ ਕਹਿੰਦਾ ਹੈ ਕਿ ਵਿਆਹ ਵੀ ਹੋ ਲੈਣ ਦੋ, ਕੋਈ ਗੱਲ ਨਹੀਂ ਆ, ਫਿਰ ਗੁਰੂ ਵਾਲੇ ਬਣ ਜਾਂਗੇ, ਫਿਰ ਅੰਮ੍ਰਿਤ ਦੇ ਧਾਰਨੀ ਹੋ ਜਾਂਗੇ, ਅੰਮ੍ਰਿਤ ਛਕ ਲਾਂਗੇ। ਚਲੋ ਵਿਆਹ ਹੋ ਗਿਆ, ਆ ਬੱਚੇ ਹੋ ਗਏ, ਬੱਚਿਆਂ ਤੋਂ ਬਾਅਦ ਬੰਦਾ ਆਂਦਾ ਹੈ ਕਿ ਚਲੋ ਹੁਣ ਨਾ ਬੱਚਿਆਂ ਦੇ ਵਿਆਹ ਕਰ ਲਈਏ, ਕੋਈ ਗੱਲ ਨਹੀਂ ਹੈ, ਫਿਰ ਗੁਰੂ ਵਾਲੇ ਬਣ ਜਾਂਗੇ। ਗੁਰੂ ਪਿਆਰਿਆ, ਉਦੋਂ ਤੇ ਤੂੰ ਆਪਣੇ ਆਪ ਗੁਰੂ ਵਾਲਾ ਬਣ ਜਾਣਾ ਹੈ, ਤੇਰੀਆਂ ਅੱਖਾਂ ਨੇ ਪਰਾਇਆ ਰੂਪ ਨਹੀਂ ਦੇਖਣਾ, ਨਾਮ ਤੂੰ ਆਪੇ ਜਪੀ ਜਾਣਾ ਹੈ, ਜਦੋਂ ਤੇਰੇ ਗੋਡੇ ਮੋਢੇ ਦੁਖਦੇ ਹੋਏ ਵਾਰ-ਵਾਰ ਵਾਹਿਗੁਰੂ ਵਾਹਿਗੁਰੂ ਨਿਕਲੀ ਜਾਣਾ, ਦਵਾਈਆਂ ਦੀ ਮੁੱਠ ਅੰਦਰ ਗਈ ਤੇ ਉਦੋਂ ਗੁਰੂ ਵਾਲੇ। ਇਹਦਾ ਮਤਲਬ ਇਹ ਨਹੀਂ ਹੈ ਵੀ ਆਪਾਂ ਨਾਮ ਨਹੀਂ ਜਪਣਾ, ਪਰ ਉਹ ਨਾਮ ਤੇ ਤੇਰੇ ਮੂੰਹੋਂ ਆਪਣੇ ਆਪ ਨਿਕਲੀ ਜਾਣਾ। ਜੱਤ ਤੇ ਸੱਤ ਦਾ ਤੂੰ ਧਾਰਨੀ ਬਣ ਜਾਣਾ ਹੈ। ਬਜ਼ੁਰਗ ਹੋ ਕੇ ਬੱਚੇ ਵਿਆਹ ਕੇ ਅੰਮ੍ਰਿਤ ਛਕ ਲਾਂਗੇ, ਵੀ ਤੈਨੂੰ ਕੋਈ ਰੱਬ ਨੇ ਸਪੈਸ਼ਲ ਲਿਖ ਕੇ ਦਿੱਤਾ ਹੈ ਵੀ ਤੂੰ ਬੱਚੇ ਵਿਆਹੁਣ ਤੱਕ ਜਿਉਣਾ ਵੀ ਹੈ ਕਿ ਨਹੀਂ ਜਿਉਣਾ? ਇਹ ਇੱਕ ਟਾਈਮ ਟਪਾਉਣ ਦਾ ਕਾਰਨ ਹੈ, ਆਪਣਾ ਟਾਈਮ ਟਪਾਈ ਜਾਂਦੇ। ਬਾਬਾ ਜੀ ਨੇ ਕਿਹਾ ਹੈ ਨਾ, ਵਿਆਜ ਵਢੰਤੋ ਜਾਏ, ਨਾ ਹਰ ਭਜਿਓ ਨਾ ਖਤ ਫਟਿਓ, ਕਾਲ ਪਹੁੰਚਿਓ ਆਏ। ਨਾ ਗੁਰੂ ਦਾ ਭਜਨ ਕੀਤਾ, ਕਹਿੰਦੇ ਆ ਜ਼ਿੰਦਗੀ ਦਾ ਸਮਾਂ ਤੇਰਾ ਲੰਘਦਾ ਜਾਣ ਦਿਆ ਈ, ਵਿਆਜ ਵੱਧਦਾ ਜਾਂਦਾ ਹੈ। ਨਾ ਹਰ ਭਜਿਓ ਨਾ ਖਤ ਫਟਿਓ, ਕਾਲ ਪਹੁੰਚਿਓ ਆਏ। ਕਹਿੰਦੇ ਮੌਤ ਦੀ ਫਾਹੀ ਤੇਰੇ ਸਿਰ ਤੇ ਦਿਨੋਂ ਦਿਨ ਨੇੜੇ ਆਉਂਦੀ ਜਾ ਰਹੀ ਹੈ। ਭਾਗਾਂ ਵਾਲਿਓ, ਬਾਬਾ ਮਿਹਰ ਕਰੇ। ਸਤਿਗੁਰ ਜੀ ਕਹਿੰਦੇ ਨੇ, ਲੋਕਣ ਕੀ ਚਤੁਰਾਈ ਉਪਮਾ। ਹੁਣ ਮੈਨੂੰ ਇਹ ਨਹੀਂ ਰਹਿ ਗਿਆ ਮੇਰੇ ਪੁੱਤ ਤੇ ਧੀ ਦਾ ਵਿਆਹ ਹੈ ਤੇ ਮੈਂ ਕੁਝ ਆਰਕੈਸਟਰਾ ਲਾ ਕੇ ਜਾਂ ਕੋਈ ਸ਼ਰਾਬਾਂ ਦੇ ਪਿਆਲੇ ਪਿਆ ਕੇ ਹੀ ਕਰਨਾ ਹੈ। ਮੈਨੂੰ ਨਹੀਂ ਕਿਸੇ ਦੇ ਨਾਲ ਕੁਝ ਵੀ, ਮੈਂ ਅੱਗ ਲਾ ਕੇ ਸਾੜ ਦਿੱਤਾ ਹੈ ਸਭ ਕੁਝ। ਜਿੰਨੇ ਖੁਸ਼ੀ 'ਚ ਸ਼ਾਮਲ ਹੋਣਾ ਏਦਾਂ ਹੋਵੇ, ਨਹੀਂ ਹੋਣਾ ਤੇ ਨਾ ਸਹੀ। ਮੇਰਾ ਗੁਰੂ ਨਹੀਂ ਰੁੱਸਣਾ ਚਾਹੀਦਾ, ਗੁਰੂ ਵੱਲ ਪਿੱਠ ਨਹੀਂ ਹੋਣੀ ਚਾਹੀਦੀ। ਉਹ ਮਤੀ ਦਾਸ ਵੀ ਤਾਂ ਸਾਡਾ ਹੀ ਭਾਈ ਸੀ ਨਾ, ਉਹ ਜਿਹਨੇ ਇਹ ਗੱਲ ਕਹਿ ਦਿੱਤੀ ਸੀ, ਮੇਰੇ ਸੀਸ ਤੇ ਜਦੋਂ ਵੀ ਚੱਲੇ ਆਰਾ ਤੇ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ, ਮੇਰੀ ਕਿਤੇ ਉਦੋਂ ਵੀ ਪਿੱਠ ਆਪਣੇ ਗੁਰੂ ਵੱਲ ਨਾ ਆ ਜਾਵੇ। ਮਾਫ ਕਰਿਓ ਗੁਰੂ ਕੇ ਪਿਆਰਿਓ ਸਿੱਖੋ, ਅੱਜ ਆਪਾਂ ਪੈਰ ਪੈਰ ਤੇ ਪਿੱਠ ਗੁਰੂ ਵੱਲ ਕਰ ਰਹੇ ਹਾਂ। ਲੋਕਣ ਕੀ ਚਤੁਰਾਈ ਉਪਮਾ ਤੇ ਬਸੰਤਰ ਜ਼ਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਧਾਰ। ਮੈਂ ਆਪਣਾ ਸਭ ਕੁਝ ਹੀ ਗੁਰੂ ਨੂੰ ਸਮਰਪਿਤ ਕਰ ਦਿੱਤਾ ਹੈ, ਤਨ ਵੀ ਕਰ ਦਿੱਤਾ ਹੈ, ਮਨ ਵੀ ਕਰ ਦਿੱਤਾ ਹੈ ਤੇ ਧਨ ਵੀ ਕਰ ਦਿੱਤਾ ਹੈ। ਵੈਸੇ ਨਾ ਬੰਦਾ ਤਨ ਵੀ ਸਮਰਪਿਤ ਕਰਨ ਵਾਸਤੇ ਰੈਡੀ ਹੋ ਜਾਂਦਾ ਹੈ, ਤਿਆਰ ਹੋ ਜਾਂਦਾ। ਦੱਸੋ ਬਾਬਾ ਜੀ ਕਿੱਥੇ ਸੇਵਾ ਕਰਨੀ ਹੈ, ਕੀ ਸੇਵਾ ਕਰਨੀ ਹੈ, ਚਲੋ ਕਰੀਏ ਸੇਵਾ। ਤੇ ਧਨ ਦੇ ਨਾਲ ਮੰਨ ਲਓ ਗੁਰਦੁਆਰਾ ਸਾਹਿਬ ਤੋਂ ਕੋਈ ਬੇਨਤੀ ਹੁੰਦੀ ਹੈ ਵੀ ਇੱਥੇ ਇਹ ਚੀਜ਼ ਦੀ ਲੋੜ ਹੈ, ਤੇ ਸੰਗਤ ਉਹ ਵੀ ਪੂਰੀ ਕਰ ਦਿੰਦੀ ਹੈ।